ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਤੁਸੀਂ ਵੀ ਰੋਜ਼ ਨਿਊਜ਼ਾਂ ਦੇਖ ਰਹੇ ਹੋਗੇ, ਕੈਨੇਡਾ 'ਚ ਕੀ ਹੋ ਰਿਹਾ, ਪੁਰਤਗਾਲ 'ਚ ਕੀ ਹੋ ਰਿਹਾ, ਇੰਗਲੈਂਡ 'ਚ ਕੀ ਹੋ ਰਿਹਾ। ਮਾੜੀ ਨਿਊਜ਼ ਹੀ ਆ ਰਹੀ ਹੈ, ਕੋਈ ਚੰਗੀ ਨਿਊਜ਼ ਨਹੀਂ ਆ ਰਹੀ। ਸਾਰੀ ਜਿਹੜੀ ਨਿਊਜ਼ ਹੈ ਉਹ ਦੇਸੀਆਂ ਬੰਦਿਆਂ ਦੇ ਖਿਲਾਫ ਹੀ ਆ ਰਹੀ ਹੈ। ਇੰਗਲੈਂਡ ਨੇ ਬੜੀ ਸਖਤੀ ਕਰਤੀ ਹੈ, ਇੱਥੇ ਵੀ ਕੋਈ ਚਾਂਸ ਨਹੀਂ ਪੱਕੇ ਹੋਣ ਦਾ, ਪੜ੍ਹਨ ਪੜ੍ਹਨ ਵਾਸਤੇ ਆ ਸਕਦੇ ਹੋ। ਉਹੀ ਹਾਲ ਕੈਨੇਡਾ ਨੇ ਕੀਤਾ ਹੈ, ਉਹ ਵੀ ਕਹਿੰਦਾ ਵੀ ਪੜ੍ਹਨ ਵਾਸਤੇ ਆਓ ਤੁਸੀਂ, ਪੜ੍ਹਾਈ ਪੂਰੀ ਕਰੋ ਅਤੇ ਕਮਾਈ ਕਰਨੀ ਤਾਂ ਆਪਣੇ ਮੁਲਕ ਜਾ ਕੇ ਕਰੋ। ਜੇ ਇੰਡੀਆ 'ਚ ਇੰਨੀ ਕਮਾਈ ਹੋਵੇ ਤਾਂ ਫਿਰ ਬੰਦੇ ਨੇ ਕੈਨੇਡਾ ਕੀ ਕਰਨ ਆਉਣਾ ਹੈਗਾ। ਲੋਕ ਆਪਣੇ ਚੰਗੇ ਫਿਊਚਰ ਵਾਸਤੇ ਤਾਂ ਇੱਥੇ ਆਉਂਦੇ ਵੇ। ਪੜ੍ਹਾਈ ਦਾ ਤਾਂ ਸਿਰਫ ਬਹਾਨਾ ਲਾਇਆ ਵੀ ਚਲੋ ਸਟੂਡੈਂਟ ਵੀਜ਼ੇ ਦੇ ਆੜ ਦੇ ਵਿੱਚ ਬੰਦਾ ਪੱਕਾ ਹੋ ਜਾਂਦਾ ਹੈ। ਅਸਲ ਵਿੱਚ ਸਭ ਤੋਂ ਵਧੀਆ ਤਰੀਕਾ ਇਹੋ ਸੀ, ਜਿਹਨੇ ਆਦਮੀ ਨੇ ਬਾਹਰ ਪੱਕਾ ਹੋਣਾ ਹੋਵੇ ਨਾ, ਉਹ ਡੋਂਕੀ ਲਾਉਣ ਨਾਲੋਂ ਸਟੱਡੀ ਵਿੱਚ ਹੀ ਜਾਂਦਾ ਸੀ। ਸਾਲ ਜਾਂ ਦੋ ਸਾਲ ਜਾਂ ਤਿੰਨ ਸਾਲ ਪੜ੍ਹਾਈ ਪੂਰੀ ਕਰਦਾ ਸੀ, ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਮਿਲ ਜਾਂਦਾ ਸੀ ਅਤੇ ਉਹ ਈਜੀ ਸੈੱਟ ਹੋ ਜਾਂਦਾ ਸੀ। ਲੇਕਿਨ ਹੁਣ ਉਹ ਬਿਲਕੁਲ ਸਿਸਟਮ ਹੋ ਗਿਆ ਬੰਦ। ਹੁਣ ਸਟੂਡੈਂਟਾਂ ਵਾਸਤੇ ਹੋ ਗਈ ਮੁਸ਼ਕਲ। ਇਹੋ ਹੀ ਦੋ ਤਿੰਨ ਮੁਲਕ ਹੈਗੇ ਸੀ ਜਿਹੜੇ ਚੱਲ ਲੈਂਦੇ ਸੀ ਅਤੇ ਉਹਨਾਂ ਵੀ ਹੱਥ ਖੜ੍ਹੇ ਕਰਤੇ ਵੇ। ਸਭ ਤੋਂ ਵਧੀਆ ਜਿਹੜਾ ਪੰਜਾਬੀਆਂ ਦੀ ਪਸੰਦ ਉਹ ਕੈਨੇਡਾ ਹੀ ਸੀ। ਲੋਕ ਕੈਨੇਡਾ ਨੂੰ ਬਹੁਤ ਪਸੰਦ ਕਰਦੇ ਸੀ ਕਿਉਂਕਿ ਉੱਥੇ ਬੰਦੇ ਨੂੰ ਕੋਈ ਮੁਸ਼ਕਲ ਨਹੀਂ ਹੁੰਦੀ। ਆਪਣੇ ਪੰਜਾਬੀ ਬਹੁਤ ਏ, ਐਮ ਪੀ ਪੰਜਾਬੀ ਬਣੇ ਵੇ, ਲੈਂਗੁਏਜ ਵੀ ਉੱਥੇ ਪੰਜਾਬੀ ਚੱਲਦੀ ਹੈ। ਇਸ ਕਰਕੇ ਨਵੇਂ ਬੰਦੇ ਜਾ ਕੇ ਨਾ ਉੱਥੇ ਪੈਰ ਲੱਗ ਜਾਂਦੇ ਸੀ। ਇੰਗਲੈਂਡ ਵੀ ਇੰਨੀ ਮੁਸ਼ਕਲ ਨਹੀਂ ਸੀ ਹੁੰਦੀ, ਇੱਥੇ ਵੀ ਪੰਜਾਬੀ ਬਹੁਤ ਹੈ। ਜਿਹੜੇ ਮਰਜ਼ੀ ਇਲਾਕੇ ਚਲੇ ਜਾਓ, ਤੁਹਾਨੂੰ ਪੂਰਾ ਮੁਹੱਲਾ ਮਿਲੇਗਾ ਪੰਜਾਬੀਆਂ ਦਾ। ਜੋ ਮਰਜ਼ੀ ਖਾਣਾ ਪੀਣਾ, ਕਦੀ ਬੰਦੇ ਨੂੰ ਚੀਜ਼ ਤੋਂ ਤਰਸਦਾ ਕੋਈ ਨਹੀਂ ਖਾਣਿਆਂ ਤੋਂ। ਕਈ ਇਹੋ ਜਿਹੇ ਛੋਟੇ ਛੋਟੇ ਮੁਲਕ ਉੱਥੇ ਬੰਦਾ ਖਾਣੇ ਤਰਸ ਜਾਂਦਾ, ਆਪਣੇ ਇੰਡੀਅਨ ਸਮਾਨ ਨਹੀਂ ਮਿਲਦਾ। ਹੁਣ ਸਿਸਟਮ ਹੋ ਗਿਆ ਸਾਰਾ ਬੰਦ ਅਤੇ ਸਟੂਡੈਂਟ ਪੈ ਗਏ ਚੱਕਰ 'ਚ। ਹੁਣ ਤਾਂ ਉਹ ਗੱਲ ਹੋ ਗਈ ਨਾ, ਕੋਈ ਸੰਤ ਸੀ ਨਾ ਅਤੇ ਸੰਤ ਕੋਲ ਨਾ ਰੋਜ਼ ਹੀ ਚੇਲੇ ਬੜੇ ਆ ਜਾਣੇ। ਕਦੀ ਦੋ ਚੇਲੇ ਨਵੇਂ ਆ ਗਏ, ਕਦੀ ਚਾਰ ਆ ਗਏ, ਕਦੀ ਪੰਜ ਆ ਗਏ, ਕਦੀ ਦੋ ਆ ਗਏ। ਇੱਕ ਦਿਨ ਇੱਕ ਚੇਲੇ ਨੇ ਕਿਹਾ, ਕਹਿੰਦਾ ਸੰਤ ਜੀ ਚੇਲੇ ਰੋਜ਼ ਵਧੀ ਜਾ ਰਹੇ ਵੇ, ਕੀ ਕਰੀਏ? ਕਹਿੰਦਾ ਬੇਟਾ ਘਬਰਾ ਨਾ ਤੂੰ, ਜਦੋਂ ਭੁੱਖੇ ਮਰਨਗੇ ਨਾ ਚੇਲੇ ਆਪਣੇ ਆਪ ਭੱਜਣਗੇ ਜਾਂ ਦੌੜ ਜਾਣਗੇ। ਇਹੋ ਗੱਲ ਹੋ ਗਈ ਸਟੂਡੈਂਟਾਂ ਦੀ। ਸਟੂਡੈਂਟ ਵਧੀ ਜਾ ਰਹੇ ਸੀ, ਵਧੀ ਜਾ ਰਹੇ ਸੀ, ਵਧੀ ਜਾ ਰਹੇ ਸੀ। ਸਰਕਾਰ ਨੂੰ ਪਤਾ ਸੀ ਕੋਈ ਨਹੀਂ ਵੀ ਜਦੋਂ ਵੀ ਕਿਤੇ ਧਮਾਕਾ ਕੀਤਾ ਨਾ ਆਪਣੇ ਆਪ ਭੱਜ ਜਾਣੇ ਵੇ। ਹੁਣ ਜਦੋਂ ਰਸਤਾ ਹੀ ਕੋਈ ਨਹੀਂ ਰਹਿ ਜਾਏਗਾ, ਪੀ ਆਰ ਦੇ ਚਾਂਸ ਹੀ ਕੋਈ ਨਹੀਂ, ਅਤੇ ਇਨਲੀਗਲ ਬੰਦਾ ਥੋੜ੍ਹੀ ਰਹੇਗਾ। ਇਸ ਕਰਕੇ ਕਿਸੇ ਵੀ ਮੁਲਕ ਜਾਣ ਤੋਂ ਪਹਿਲਾਂ ਸਰਚ ਕਰ ਲਓ ਉੱਥੇ ਬਾਰੇ ਅੱਜ ਕੱਲ੍ਹ ਕੀ ਪੋਜੀਸ਼ਨ ਹੈ। ਕਈ ਵਿਚਾਰੇ ਇਕੱਲੇ ਇਕੱਲੇ ਮਾਂ ਦੇ ਪੁੱਤਰ ਬਾਹਰ ਆਏ ਵੇ, ਉਹਨਾਂ ਵਾਸਤੇ ਕਿੰਨੀ ਮੁਸ਼ਕਲ ਹੈ। ਅਗਰ ਪੱਕੇ ਹੋ ਜਾਂਦੇ ਵੇ ਅਤੇ ਮਾਂ ਪਿਓ ਪੱਕੇ ਨਹੀਂ ਹੋ ਸਕਦੇ ਤਾਂ ਵੀ ਮੁਸੀਬਤ ਹੈ। ਮਾਂ ਪਿਓ ਦਾ ਬੱਚਾ ਵੀ ਗਿਆ, ਪੈਸੇ ਵੀ ਗਏ, ਅਤੇ ਕਿਵੇਂ ਬੁਢਾਪਾ ਬਿਤਾ ਬਿਤਾਉਣਗੇ? ਜਿਹੜੇ ਮੁਲਕਾਂ 'ਚ ਚਾਂਸ ਹੈਗਾ ਨਾ ਮਾਂ ਪਿਓ ਦੇ ਪੱਕੇ ਹੋਣ ਦਾ, ਉੱਥੇ ਫਿਰ ਵੀ ਫਾਇਦਾ ਹੁੰਦਾ ਆਦਮੀ ਨੂੰ। ਚਲੋ ਜੀ ਅਗਰ ਆਪ ਬੱਚਾ ਪੱਕਾ ਹੋ ਗਿਆ ਤਾਂ ਮਾਂ ਪਿਓ ਵੀ ਆ ਸਕਦੇ ਵੇ। ਅਤੇ ਜਿੱਥੇ ਮਾਂ ਪਿਓ ਦੇ ਚਾਂਸ ਨਹੀਂ ਪੱਕੇ ਹੁੰਦੇ ਉੱਥੇ ਤਾਂ ਬਹੁਤ ਮੁਸ਼ਕਲ ਹੈ। ਬੱਚੇ ਤਾਂ ਆਪਣਾ ਫਿਊਚਰ ਚੰਗਾ ਬਣਾ ਦੇਣਗੇ, ਵਿਆਹ ਹੋ ਜਾਏਗਾ, ਵਾਈਫ ਵੀ ਆ ਗਈ, ਬੱਚੇ ਵੀ ਹੋ ਗਏ, ਲੇਕਿਨ ਜਿਹੜੇ ਪਿੱਛੇ ਬੁੱਢੇ ਮਾਂ ਪਿਓ ਵੇ ਉਹਨਾਂ ਦਾ ਐਂਡ ਕੀ ਬਣੇਗਾ?
ਉਹ ਤਾਂ ਕਿਤੇ ਸਾਲ ਦੋ ਸਾਲ ਬਾਅਦ ਹੀ ਕਿਤੇ ਬੱਚੇ ਮਿਲਣ ਜਾਣਗੇ ਤੇ ਮਿਲ ਆਏ ਮਾਂ ਪਿਓ ਨੂੰ, ਬਾਕੀ ਜਾਂ ਮਾਂ ਪਿਓ ਨੂੰ ਕਿਤੇ ਮੰਗਵਾ ਸਕਦੇ ਵੇ ਟੂਰਿਸਟ ਵੀਜ਼ੇ 'ਤੇ, ਉਹ ਵੀ ਬੜੇ ਮੁਲਕਾਂ 'ਚ ਨਾ ਹੋ ਜਾਂਦੀ ਹੈ। ਅਸੀਂ ਇੱਥੇ ਨਜ਼ਦੀਕੀ ਇੰਗਲੈਂਡ ਬੰਦਿਆਂ ਨੂੰ ਜਾਣਦੇ ਹਾਂ, ਇਕੱਲੇ ਇਕੱਲੇ ਪੁੱਤਰ ਏ ਮਾਂ ਦੇ, ਉਹਨਾਂ ਵੀ ਪਿੱਛੇ ਗਰੰਟੀ ਭੇਜੀ ਹੈ, ਲੇਕਿਨ ਇੰਗਲੈਂਡ ਯੂਕੇ ਸਰਕਾਰ ਨਹੀਂ ਮੰਨੀ। ਉਹ ਕਹਿੰਦੇ ਨੇ ਜੀ ਸਾਨੂੰ ਇਹਨਾਂ 'ਤੇ ਇਹੋ ਹੀ ਡਾਊਟ ਹੈਗਾ ਵੀ ਇਹਨਾਂ ਇੱਥੇ ਆ ਕੇ ਵਾਪਸ ਨਹੀਂ ਜਾਣਾ ਹੈਗਾ। ਉਹ ਸ਼ੱਕ ਵਿੱਚ ਵੀਜ਼ਾ ਨਹੀਂ ਦਿੰਦੇ ਹੈਗੇ। ਅਤੇ ਹੁਣ ਉਹ ਜਿਹੜੇ ਬੱਚੇ ਇੱਥੇ ਵੀ ਉਹ ਇਹੋ ਹੀ ਕਰਦੇ ਵੀ ਸਾਲ ਕੁ ਬਾਅਦ ਜਾ ਕੇ ਮਿਲ ਕੇ ਲਾਉਂਦੇ ਵੇ, ਸਾਲ ਜਾਂ ਦੋ ਸਾਲਾਂ ਬਾਅਦ, ਲੇਕਿਨ ਉਹ ਵੀ ਬੜੀ ਮੁਸ਼ਕਿਲ ਹੁੰਦੀ ਹੈ। ਛੁੱਟੀਆਂ ਮਿਲਦੀਆਂ ਗਰਮੀਆਂ 'ਚ ਅਤੇ ਗਰਮੀਆਂ 'ਚ ਇੰਡੀਆ 'ਚ ਭਾਂਬੜ ਮੱਚ ਜਾਂਦੇ ਵੇ। ਇਸ ਕਰਕੇ ਦੋਸਤੋ, ਕੋਈ ਮੁਲਕ ਉਹ ਚੁਣੋ ਜਿੱਥੇ ਤੁਹਾਨੂੰ ਵੀ ਤਸੱਲੀ ਹੋਵੇ, ਤੁਹਾਡੇ ਘਰ ਨੂੰ ਤਸੱਲੀ ਹੋਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.